ਮੇਰੇ ਕਲਗੀ ਵਾਲੇ ਸਤਿਗੁਰ ਸੱਚਿਆ ਪਾਤਸ਼ਾਹ, ਸਾਨੀ ਕੋਈ ਨਾ ਤੇਰਾ ਇਸ ਦੁਨੀਆ ਤੇ ਆਇਆ। ਤੈਥੋਂ ਰੋਂਦੇ ਪੰਡਤ ਵੇਖ ਕੇ ਗਏ ਸਹਾਰੇ ਨਾ, ਖਾਤਰ ਦੁਖੀਆਂ ਦੀ ਤੂੰ ਪਿਤਾ ਸ਼ਹੀਦ ਕਰਾਇਆ।
ਭਾਰਤ
ਵਰਸ਼ ਨੇ ਮੰਨ ਲਈ ਜਦੋਂ ਗੁਲਾਮੀ ਮੁਗਲਾਂ ਦੀ, ਝੰਡਾ ਉਦੋਂ ਤੂੰ ਆਪ ਝੁਲਾਇਆ।
ਆਜ਼ਾਦੀ ਦਾ
ਮੇਰੇ ਕਲਗੀ ਵਾਲੇ ਸਤਿਗੁਰ ਸੱਚਿਆ ਪਾਤਸ਼ਾਹ।
ਭਾਰਤ
ਵਰਸ਼ ਨੇ ਮੰਨ ਲਈ ਜਦੋਂ ਗੁਲਾਮੀ ਮੁਗਲਾਂ ਦੀ, ਝੰਡਾ ਉਦੋਂ ਆਜ਼ਾਦੀ ਦਾ ਤੂੰ ਆਪ ਝੁਲਾਇਆ।
ਉਦੋਂ
ਮੂੰਹ ਵਿੱਚ ਉਂਗਲਾਂ ਪਾਈਆਂ ਦੁਨੀਆ ਵਾਲਿਆਂ ਨੇ, ਜਦ ਤੂੰ ਸਵਾ ਲੱਖ ਨਾਲ ਕੱਲਾ ਸਿੰਘ ਲੜਾਇਆ।
ਜਦ ਤੂੰ ਗਾਇਆ
ਮਾਛੀਵਾੜੇ ਹਾਲ ਮੁਰੀਦਾਂ ਦਾ, ਉਸ ਨੂੰ ਸੁਣ ਕੇ ਨੀਲਾ ਅੰਬਰ ਵੀ ਕੁਰਲਾਇਆ। ਮੇਰੇ ਕਲਗੀ ਵਾਲੇ ਸਤਿਗੁਰ ਸੱਚਿਆ ਪਾਤਸ਼ਾਹ।
ਜਦ
ਤੂੰ ਗਾਇਆ ਮਾਛੀ ਵਾਲੇ ਹਾਲ ਮੁਰੀਦਾਂ ਦਾ, ਸੁਣ ਕੇ ਨੀਲਾ ਅੰਬਰ ਵੀ ਕੁਰਲਾਇਆ।
ਉਸ ਨੂੰ ਜੋੜੀ
ਜੋੜੀ ਹੋ ਪਰਿਵਾਰ ਸ਼ਹੀਦੀ ਪਾ ਗਿਆ,
ਤੇਰਾ ਚੇਲਾ
ਸੀ ਤੂੰ ਸੁਣ ਕੇ ਸ਼ੁਕਰ ਮਨਾਇਆ।
ਤੇਰਾ
ਅੰਮ੍ਰਿਤ ਛਕਿਆ ਜਿਸਨੇ ਖੰਡੇ ਧਾਰ ਦਾ, ਖੋਪਰ ਆਪਣਾ ਕੇਸਾਂ ਸਣੇ ਲੁਹਾਇਆ।
ਉਸਨੇ
ਮੇਰੇ ਕਲਗੀ ਵਾਲੇ ਸਤਿਗੁਰ ਸੱਚਿਆ ਪਾਤਸ਼ਾਹ।
ਤੇਰਾ ਅੰਮ੍ਰਿਤ ਛਕਿਆ ਤੇਰਾ ਅੰਮ੍ਰਿਤ ਛਕਿਆ ਜਿਸ ਨੇ ਖੰਡੇ ਧਾਰ ਦਾ, ਉਸਨੇ ਖੋਪਰ ਆਪਣਾ ਕੇਸਾਂ ਸਣੇ ਲੋਹਾਇਆ।
ਉਦੋਂ ਕੌਮ ਜਵਾਨੀਆਂ ਮਾਣਦੀ ਏ, ਜਦੋਂ ਡੁੱਲਦਾ ਖੂਨ ਜਵਾਨੀਆਂ ਦਾ, ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ, ਹੁੰਦਾ ਦਾਨ ਬਲੀਦਾਨ ਬਲੀਦਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਕੌਮ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਤੇਰਾ ਅੰਮ੍ਰਿਤ ਛਕਿਆ ਜਿਸ ਨੇ ਖੰਡੇ ਧਾਰ ਦਾ, ਉਸਨੇ ਖੋਪਰ ਆਪਣਾ ਕੇਸਾਂ ਸਣੇ ਲੁਹਾਇਆ। ਤੇਰਾ ਢਾਡੀ ਹਾਂ ਮੈਂ ਦਾਸ ਹਾਂ ਤੇਰੇ ਚਰਨਾਂ ਦਾ, ਤੇਰਾ ਜਸ ਕਰਨ ਲਈ ਦਰ ਤੇਰੇ ਤੇ ਆਇਆ। ਤੇਰਾ ਢਾਡੀ ਹਾਂ ਮੈਂ ਦਾਸ ਹਾਂ ਤੇਰੇ ਚਰਨਾਂ ਦਾ, ਤੇਰਾ ਜਸ ਕਰਨ ਲਈ ਦਰ ਤੇਰੇ ਤੇ ਆਇਆ। ਮੇਰੇ ਕਲਗੀ ਵਾਲੇ ਸਤਿਗੁਰ ਸੱਚਿਆ ਪਾਤਸ਼ਾਹ, ਮੇਰੇ ਕਲਗੀ ਵਾਲੇ ਸਤਿਗੁਰ ਸੱਚਿਆ ਪਾਤਸ਼ਾਹ। ਓ।